ਹਾਂਜੀ ਦੋਸਤੋ, ਪਿਆਰ ਭਰੀ ਸਤਿ ਸ੍ਰੀ ਅਕਾਲ ਤੇ ਮੈਂ ਤੁਹਾਡਾ ਆਪਣਾ ਦੇਵ ਅਰੀਨੋ। ਤੇ ਦੋਸਤੋ, ਅੱਜ ਵੀਡੀਓ ਬਣਾਉਣ ਜਾ ਰਿਹਾ ਪਿੰਡ ਅਰੀਨੋ ਤੇ ਜ਼ਿਲ੍ਹਾ ਫਰੀਦਕੋਟ ਵਿੱਚ। ਤੇ ਅੱਜ ਆਪਾਂ ਦੋਸਤੋ ਜੂਝਾ ਬਲੌਗ ਬਣਾਉਣ ਜਾ ਰਹੇ ਹਾਂ ਤੇ ਭੋਲਾ ਚੌਂਕੀ ਬਾਈ ਦੇ ਘਰੋਂ। ਤੇ ਆਜੋ ਬਾਈ ਨਾਲ ਗੱਲਬਾਤ ਕਰਦੇ ਹਾਂ। ਤੇ ਬਾਈ ਭੋਲਾ ਚੌਂਕੀ ਨਾਂ ਨਾਲ ਜਾਨਵਰਾਂ ਦੇ ਨਾਲ ਨਾਲ ਜਾਣਿਆ ਜਾਂਦਾ ਤੇ ਬਾਈ ਕੋਲ ਬਹੁਤ ਚੰਗੀ ਕੁਆਲਿਟੀ ਦੇ ਪੰਛੀ ਤੇ ਜਾਨਵਰ ਹੁੰਦੇ ਆ। ਤੇ ਆਜੋ ਇੱਕ ਵਾਰੀ ਆਪਾਂ ਤੁਹਾਨੂੰ ਕੱਲੇ ਕੱਲੇ ਪੰਛੀ ਜਾਨਵਰ ਤੇ ਨਿਗਾਹ ਭਗਾਉਂਦੇ ਆ ਤੇ ਬਾਈ ਨਾਲ ਗੱਲਬਾਤ ਕਰਦੇ ਆ। ਭੋਲਾ ਬਾਈ ਜੀ, ਕੀ ਹਾਲ ਆ ਜੀ?
ਬਾਈ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ। ਤੇ ਬਾਈ ਜੀ ਨਾ ਆਪਣੇ ਕੋਲੇ ਕਿੰਨੇ ਵੀ ਜਾਨਵਰ ਆ, ਕਿੰਨੇ ਵੀ ਪੰਛੀ ਆ ਤੇ ਸਾਰੀ ਡਿਟੇਲ ਦਿਓ ਜੀ।
ਆਪਣੇ ਕੋਲੇ ਬੱਤਖਾਂ ਹੈਗੀਆਂ ਜੀ।
ਠੀਕ ਹੈ ਬਾਈ ਜੀ।
ਕਾਕਟੇਲ ਤੋਤੇ ਹੈਗੇ ਆ।
ਠੀਕ ਹੈ ਜੀ।
ਬੈਂਟਮ ਬੱਚੇ ਆ ਜੀ ਆ ਜਿਹੜੇ ਸੇਲ ਆ।
ਠੀਕ ਠੀਕ ਹੈ ਜੀ।
ਤੇ ਬੈਂਟਮ ਮੁਰਗੀਆਂ ਵੱਡੀਆਂ, ਉਹ ਵੀ ਸੇਲ ਆ।
ਠੀਕ ਹੈ, ਤੇ ਮਾੜਾ ਜਿਹਾ ਕਰੀਬ ਹੁੰਦੇ ਰਹੋ ਜੀ, ਆ ਜਾਓ। ਲਓ ਜੀ, ਆਹ ਬੱਚੇ ਆ ਬਾਈ ਕੋਲੇ, ਆ ਵੀ ਸੇਲ ਆ। ਤੇ ਬਹੁਤ ਹੀ ਦੋਸਤੋ ਗੱਲਬਾਤ ਕਰਦੇ ਆ ਬਾਈ ਨਾਲ।
ਆ ਦੇਖੋ ਬਾਈ, ਜ਼ੀਰੋ ਸਾਈਜ਼ ਬੱਚੇ ਆ।
ਠੀਕ ਹੈ ਜੀ।
ਮੁਰਗੀਆਂ ਦਾ ਪਤਾ ਲੱਗਦਾ।
ਠੀਕ ਹੈ, ਜ਼ੀਰੋ ਸਾਈਜ਼ ਆ ਜੀ।
ਆ ਦੇਖੋ, ਪੈਰਾਂ ਤੇ ਪੂਰੇ ਖੰਭ ਆ ਜੀ ਇਹਨਾਂ ਦੇ।
ਠੀਕ ਆ ਜੀ। ਤੇ ਆ ਦੋਸਤੋ ਜ਼ੀਰੋ ਸਾਈਜ਼ ਆ ਤੇ ਬਾਈ ਨੇ ਸੇਲ ਕਰਨਾ ਤੇ ਬਾਈ ਦਾ ਮੋਬਾਈਲ ਨੰਬਰ ਆਪਾਂ ਚੱਲਦੀ ਵੀਡੀਓ ਤੇ ਦੇਵਾਂਗੇ ਤੇ ਬਾਈ ਦੇ ਮੋਬਾਈਲ ਨੰਬਰ ਤੇ ਗੱਲਬਾਤ ਲਾਜ਼ਮੀ ਕਰਿਓ। ਤੇ ਬਹੁਤ ਹੀ ਦੋਸਤੋ ਚੰਗੀ ਕੁਆਲਿਟੀ ਦੇ ਬੱਚੇ ਸਾਰੇ, ਕਿੰਨੇ ਵੀ ਬੱਚੇ ਤਿਆਰ ਹੈਗੇ ਆ?
25 ਬੱਚੇ ਆ ਜੀ।
25 ਬੱਚੇ ਟੋਟਲ, ਠੀਕ ਆ ਬਾਈ ਜੀ। ਤੇ ਭੋਲਾ ਬਾਈ ਜੀ, ਇੱਧਰ ਆਪਣੇ ਕੋਲ ਆ ਬੱਕਤ ਆ ਗਿਆ ਨਾ?
ਹਾਂਜੀ।
ਤੇ ਉਹ ਮਾੜਾ ਇੱਧਰ ਕਰੋ ਚਾਨਣਾ ਜੀ। ਤੇ ਦੋਸਤੋ ਆਹ ਬੱਕਤ ਆ ਗਈਆਂ ਬਹੁਤ ਹੀ ਚੰਗੀ ਕੁਆਲਿਟੀ ਦੀਆਂ। ਆਹ ਤਰ੍ਹਾਂ ਦੀ ਬੱਕਤ ਹੈ, ਤੁਹਾਨੂੰ ਵੇਖਣ ਨੂੰ ਮਿਲੂਗੀ ਵੀਡੀਓ ਦੇ ਵਿੱਚ। ਤੇ ਵਾਈਟ ਬਰਾਊਨ ਬੈਂਟਮ ਦੇ ਮੁਰਗੀਆਂ ਵੀ ਹੈਗੀਆਂ ਤੇ ਬੱਕਤਾਂ ਦੇ ਬੱਚੇ ਵੀ ਆਪਣੇ ਕੋਲ ਸੇਲ ਆ ਨਾ ਬਾਈ ਜੀ?
ਬੈਂਟਮ ਮੁਰਗੀਆਂ। ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਆਜੋ ਉਧਰ ਵੀ ਆਪਾਂ ਦੋਸਤੋ ਵੀਡੀਓ ਦੇ ਐਂਡ ਤੱਕ ਬਣੇ ਰਹੋ, ਬਹੁਤ ਸ਼ਾਨਦਾਰ ਵੀਡੀਓ ਹੋਊਗੀ ਤੁਹਾਡੇ ਵੇਖਣ ਲਾਇਕ ਤੇ ਵੀਡੀਓ ਦੇ ਐਂਡ ਤੱਕ ਬਣੇ ਰਹੋ ਤੇ ਵੀਡੀਓ ਨੂੰ ਚੱਲਦੀ ਚੱਲਦੀ ਸ਼ੇਅਰ ਕਰ ਦਿਆ ਕਰੋ। ਲਓ ਜੀ, ਆਹ ਪੱਠ ਵੀ ਇੱਕ ਬਾਈ ਨੇ ਦੱਸਿਆ, ਇੱਕ ਆ ਵੀ ਸੇਲ ਆ। ਤੇ ਆਹ ਭੋਲਾ ਬਾਈ ਜੀ ਕਿਹੜੀ ਨਸਲ ਚ ਆਉਂਦੀ ਹੈ ਜੀ?
ਇਹ ਤਾਂ ਬਰਬਰੀ ਚ ਆਉਂਦੀ ਹੈ ਜੀ।
ਬਰਬਰੀ ਨਸਲ ਚ ਆ ਜੀ, ਠੀਕ ਆ ਜੀ।
ਪਿਓਰ ਨਹੀਂ ਗੀ, ਦੋਗਲੀ ਆ।
ਠੀਕ ਹੈ ਜੀ। ਲਓ ਦੋਸਤੋ, ਇੱਕ ਆ ਦੇਸੀ ਪੱਠ ਲਾਲ ਰੰਗ ਦੀ ਤੇ ਆ ਵੀ ਬਾਈ ਨੇ ਸੇਲ ਕਰਨੀ ਹੈ। ਤੇ ਬਾਈ ਕੋਲੇ ਬਹੁਤ ਹੀ ਚੰਗੀ ਕੁਆਲਿਟੀ ਦੇ ਨਗ ਹੁੰਦੇ, ਹਰ ਵੈਰਾਈਟੀ ਬਾਈ ਜਾਨਵਰ ਦਾ ਰੱਖਦਾ, ਬੱਕਰੀਆਂ, ਬਰਬਰੀ, ਦੇਸੀ ਤੇ
ਇੱਧਰ ਦੀ ਆ। ਆਪਾਂ ਇਹ ਨਹੀਂ ਸੇਲ ਨਹੀਂ ਹੋਊ।
ਠੀਕ ਆ।
ਇੱਧਰ ਦੀ ਬਣਾਓ, ਇੱਧਰ ਮੂੰਹ ਕਰੀ ਬੈਠੇ ਆ।
ਲਓ ਜੀ, ਇਹਨਾਂ ਦਾ ਆਪਾਂ ਨੂੰ ਤੁਹਾਨੂੰ ਸ਼ੌਂਕ ਕਰਾਉਂਦੇ ਆ। ਤੇ ਬਾਈ ਨੇ ਪਿੰਜਰਾ ਬਣਾ ਛੱਡਿਆ, ਬਹੁਤ ਘਰੇ ਤਿਆਰ ਕੀਤਾ ਪਿੰਜਰਾ। ਤੇ ਆ ਬਾਈ ਜੀ ਕਿਹੜੀ ਨਸਲ ਬਾਈ ਦੀ ਆ?
ਇਹ ਕਾਕਟੇਲ ਆ ਜੀ।
ਟੌਪ ਟੈਲ ਆ, ਠੀਕ ਹੈ।
ਕਾਕਟੇਲ ਤੋਤੇ।
ਤੋਤੇ ਆ ਜੀ, ਠੀਕ ਹੈ ਜੀ। ਤੇ ਦੋਸਤੋ ਵੇਖ ਲਓ ਤੁਸੀਂ, ਸ਼ੌਂਕ ਕਰ ਲਿਓ ਤੇ ਬਹੁਤ ਵਧੀਆ ਬਾਈ ਨੇ ਢੰਗ ਤਰੀਕੇ ਨਾਲ ਘਰੇ ਜਾਨਵਰ ਆਪ ਹੀ ਖੁਦ ਪਿੰਜਰਾ ਤਿਆਰ ਕਰਕੇ ਰੱਖੇ ਆ।
ਤੇ ਵੀਡੀਓ ਦੋਸਤੋ ਬਹੁਤ ਤੁਹਾਡੇ ਵੇਖਣ ਲਾਇਕ ਹੋਊਗੀ ਤੇ ਬਹੁਤ ਸਾਥ ਵੀਡੀਓ ਬਣੀ ਜਾ ਰਹੀ ਹੈ। ਤੇ ਆਹ ਜੋੜਾ ਕਾਹਦਾ ਫਿਰਦਾ ਬਾਈ?
ਇਹ ਬੈਂਟਮ।
ਬੈਂਟਮ ਦਾ ਜੋੜਾ ਹੈ। ਆਹ ਵੀ ਸੇਲ ਆ ਦੋਸਤੋ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਦੇ ਜਾਇਓ ਤੇ ਬਹੁਤ ਵਧੀਆ ਵੀਡੀਓ ਵੇਖਣ ਲਾਇਕ ਹੋਊ ਦੋਸਤੋ। ਲਓ ਜੀ, ਪਾਣੀ ਦੇ ਚਾਰੇ ਪਾਸੇ ਆਨੰਦ ਮਾਰਨੀਆਂ ਬੱਤਖਾਂ ਤੇ ਬਹੁਤ ਸੋਹਣਾ ਤੋਂ ਵੀਡੀਓ, ਬਹੁਤ ਵਧੀਆ ਵੀਡੀਓ ਬਣਨ ਜਾ ਰਹੀ ਹੈ ਤੇ ਵੱਧ ਤੋਂ ਵੱਧ ਸ਼ੇਅਰ ਕਰਦੇ ਜਾਇਓ। ਤੇ ਹਰ ਤਰ੍ਹਾਂ ਦੀ ਤੁਹਾਨੂੰ ਇੱਥੇ ਭੋਲਾ ਚੌਂਕੀ ਬਾਈ ਕੋਲੋਂ ਮਿਲੂਗੀ। ਟੌਕ ਕੈਲ, ਬੱਤਖਾਂ, ਡੌਗ ਤੇ ਹਰ ਤਰ੍ਹਾਂ ਦੇ ਬਾਈ ਸ਼ੌਂਕ ਪਾਲਦੇ ਆ।
ਆ ਬੈਂਟਮ ਮੁਰਗੀਆਂ, ਇਹ ਵੀ ਸੇਲ ਆ, ਜ਼ੀਰੋ ਸਾਈਜ਼ ਆ।
ਠੀਕ ਹੈ ਜੀ, ਬੈਂਟਮ ਮੁਰਗੀਆਂ ਜ਼ੀਰੋ ਸਾਈਜ਼ ਆ ਵੀ ਸੇਲ ਆ ਜੀ। ਲਓ ਜੀ ਦੋਸਤੋ, ਤੇ ਵੀਡੀਓ ਤੇ ਨੰਬਰ ਬਾਈ ਦੇ ਚੱਲਦੀ ਤੇ ਦੇਵਾਂਗੇ ਤੇ ਬਾਈ ਦੇ ਨੰਬਰ ਤੇ ਗੱਲਬਾਤ ਲਾਜ਼ਮੀ ਕਰਿਓ। ਤੇ ਬਹੁਤ ਸ਼ਾਨਦਾਰ ਨਾਗ ਆ ਦੋਸਤੋ, ਪੰਛੀ ਆ ਤੇ ਬਾਈ ਬਹੁਤ ਢੰਗ ਤਰੀਕੇ ਨਾਲ ਪਾਲਦਾ। ਤੇ ਆ ਜਾਓ ਬਾਈ ਜੀ। ਲਓ ਦੋਸਤੋ।
ਆ ਬੱਤਖਾਂ ਦੇ ਬੱਚੇ ਆ।
ਲਓ ਜੀ ਦੋਸਤੋ, ਆ ਬੱਤਖਾਂ ਦੇ ਬੱਚੇ ਆ ਗਏ, ਆ ਵੀ ਬਾਈ ਨੇ ਸੇਲ ਕਰਨੇ ਆ। ਤੇ ਵੀਡੀਓ ਦੇ ਐਂਡ ਤੱਕ ਬਣੇ ਰਹੋ ਤੇ ਬਹੁਤ ਵਧੀਆ ਵੀਡੀਓ ਦੋਸਤੋ ਵੇਖਣ ਲਾਇਕ। ਤੇ ਵੀਡੀਓ ਨੂੰ ਮਿਸ ਨਾ ਕਰਿਓ, ਚੱਲਦੀ ਚੱਲਦੀ ਵੀਡੀਓ ਨੂੰ ਸ਼ੇਅਰ ਲਾਜ਼ਮੀ ਕਰ ਦਿਓ। ਤੇ ਬੱਤਖਾਂ ਦੇ ਬੱਚੇ ਸੇਲ ਹੈ, ਲੱਕੇ ਕਬੂਤਰ, ਹਰ ਤਰ੍ਹਾਂ ਦਾ ਕਬੂਤਰ ਬਾਈ ਰੱਖਦਾ ਸ਼ੌਕੀਨ।
ਜੈਕੋਮੈਨ ਵੀ ਹੈਗੇ।
ਠੀਕ ਹੈ ਜੀ, ਕਰੋ ਬਾਈ ਸਾਹਮਣੇ ਕਿਹੜੇ ਕਹਿੰਦੇ ਤੁਸੀਂ।
ਕਬੂਤਰ ਤਾਂ ਆਪਣੇ ਸੇਲ ਹੀ ਨਹੀਂ ਗੇ।
ਲਓ ਜੀ, ਆਪਾਂ ਤੁਹਾਨੂੰ ਜਿੰਨੇ ਵੀ ਪੰਛੀ ਆਪਣੇ ਕੋਲ ਜਾਨਵਰ ਤੀ ਸਾਰਿਆਂ ਦਾ ਸ਼ੌਂਕ ਕਰਾਤਾ। ਤੇ ਬਾਈ ਦਾ ਮੋਬਾਈਲ ਨੰਬਰ ਆਪਾਂ ਇੱਕ ਵਾਰੀ ਬਾਈ ਦੇ ਮੂੰਹੋਂ ਪੁੱਛਦੇ ਹਾਂ। ਤੇ ਬਾਈ ਜੀ, ਮੋਬਾਈਲ ਨੰਬਰ ਬੋਲ ਦਿਓ ਜੀ ਚੱਲਦੀ ਵੀਡੀਓ 'ਚ।
ਮੋਬਾਈਲ ਨੰਬਰ ਜੀ 78377।
ਠੀਕ ਹੈ ਜੀ।
15373।
ਇੱਕ ਵਾਰੀ ਹੋਰ ਬੋਲ ਦਿਓ ਬਾਈ।
78377 15373।
ਲਓ ਜੀ ਦੋਸਤੋ, ਮੋਬਾਈਲ ਨੰਬਰ ਬਾਈ ਨੇ ਬੋਲਤਾ ਤੇ ਮੋਬਾਈਲ ਨੰਬਰ ਤੇ ਲਾਜ਼ਮੀ।
ਨੰਬਰ ਦੂਜਾ ਜੀ, ਕਈ ਵਾਰੀ ਇਸ ਤੇ ਨਾ ਲੱਗੇ ਸੰਪਰਕ ਹੋਵੇ, 81464।
ਠੀਕ ਹੈ ਜੀ।
95373।
ਲਓ ਜੀ ਦੋਸਤੋ, ਤੇ ਮੋਬਾਈਲ ਨੰਬਰ ਤੇ ਬਾਈ ਨਾਲ ਗੱਲਬਾਤ ਲਾਜ਼ਮੀ ਕਰਿਓ ਤੇ ਮਿਲਦੇ ਹਾਂ ਦੋਸਤੋ ਇਸ ਤਰ੍ਹਾਂ ਅਗਲੀ ਵੀਡੀਓ ਦੇ ਨਾਲ ਤੇ ਬਹੁਤ ਧੰਨਵਾਦ ਦੋਸਤੋ।